ਅੱਜ-ਕੱਲ੍ਹ ਤਾਂ ਸਾਜ਼ ਨੇ ਉੱਪਰ, ਇਹ ਸਾਜ਼ਾਂ ਦੇ ਸਿਰ 'ਤੇ ਗਾਉਂਦੇ ਨੇ। ਉਹ ਬੰਦਾ ਨਾ ਮਾਇਕ ਨੂੰ ਇੰਨੀ ਦੂਰ ਹੁੰਦਾ ਸੀ, ਮਾਇਕ ਨੂੰ ਪਾੜਨ ਵਾਲਾ ਕਰ ਦਿੰਦਾ ਸੀ। ਅਸਲ ਗਾਇਕੀ ਉਹ ਸੀ, ਮੈਂ ਕਹਿਣਾ। ਅੱਜ-ਕੱਲ੍ਹ ਦੇ ਤਾਂ ਇੰਨਾ ਇੰਨਾ ਸ਼ੋਰ ਹੁੰਦਾ, ਸਿਰ ਦੁਖਣ ਲੱਗ ਜਾਂਦਾ। ਜੇ ਪੈਲਸ ਚਲਾ ਦਈਏ ਨਾ ਆਹ ਨਵੇਂ ਗਾਇਕਾਂ ਨੂੰ ਤਾਂ ਹੋਰ ਵੀ ਸਿਰ ਦੁਖਣ ਲੱਗਦਾ। ਪਰ ਉਹਦੇ 'ਚ ਰਸ ਹੁੰਦਾ ਸੀਗਾ, ਬੰਦਾ ਉੱਠ ਕੇ ਨਹੀਂ ਕੋਈ ਜਾ ਸਕਦਾ ਸੀ।
ਕਹਿੰਦੇ
ਸਾਜ਼ਾਂ ਨਾਲੋਂ ਉੱਪਰ ਸੀ ਉਹ। ਅੱਜ-ਕੱਲ੍ਹ ਤਾਂ ਸਾਜ਼ ਨੇ ਉੱਪਰ, ਇਹ ਸਾਜ਼ਾਂ ਦੇ ਸਿਰ 'ਤੇ ਗਾਉਂਦੇ ਨੇ, ਕੰਪਿਊਟਰ ਦੇ ਸਿਰ 'ਤੇ ਆਵਾਜ਼ਾਂ ਜਿਹੀਆਂ ਕਰ ਲੈਂਦੇ ਨੇ, ਪਰ ਉਹ ਬੰਦਾ ਨਾ ਮਾਇਕ ਨੂੰ ਇੰਨੀ ਦੂਰ ਹੁੰਦਾ ਸੀ, ਮਾਇਕ ਨੂੰ ਪਾੜਨ ਵਾਲਾ ਕਰ ਦਿੰਦਾ ਸੀ।
ਹੂੰ, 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 ਹੂੰ।
ਅਸਲ ਗਾਇਕੀ ਉਹ ਸੀ, ਮੈਂ ਕਹਿਣਾ।
ਅੱਛਾ, ਅੱਛਾ।
ਅੱਜ-ਕੱਲ੍ਹ ਦੇ ਤਾਂ ਇੰਨਾ ਇੰਨਾ ਸ਼ੋਰ ਹੁੰਦਾ, ਸਿਰ ਦੁਖਣ ਲੱਗ ਜਾਂਦਾ। ਜੇ ਪੈਲਸ ਚਲਾ ਦਈਏ ਨਾ ਆਹ ਨਵੇਂ ਗਾਇਕਾਂ ਨੂੰ ਤਾਂ ਹੋਰ ਵੀ ਸਿਰ ਦੁਖਣ ਲੱਗਦਾ।
ਹੂੰ, ਹੂੰ, ਹੂੰ।
ਪਰ ਉਹਦੇ 'ਚ ਰਸ ਹੁੰਦਾ ਸੀਗਾ, ਬੰਦਾ ਉੱਠ ਕੇ ਨਹੀਂ ਕੋਈ ਜਾ ਸਕਦਾ ਸੀਗਾ।
ਉਦੋਂ ਤਾਂ ਢੋਲਕੀ ਜਗ੍ਹਾ ਤੇ ਆ ਹੁੰਦੇ ਸੀ ਆਪਣੇ ਘੜੇ ਹੁੰਦੇ ਸੀ, ਘੜਿਆਂ ਤੇ ਉਹ ਮੁੰਦਰੀਆਂ ਪਾ ਕੇ ਉਹ ਆਵਾਜ਼ਾਂ ਕੱਢਦੇ ਸੀ ਜ਼ਬਰਦਸਤ।
ਢੋਲਕੀ ਬਾਜਾ ਹੁੰਦਾ ਸੀਗਾ। ਹਾਂ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਮੈਂ ਪੰਜਵੀਂ ਛੇਵੀਂ ਕਲਾਸ 'ਚ ਸੀਗਾ।
ਹੂੰ।
ਪੰਜਵੀਂ ਛੇਵੀਂ ਕਲਾਸ 'ਚ ਉਦੋਂ ਮੈਂ ਚਮਕੀਲਾ ਦੇਖਿਆ ਸੀ, ਛਿੰਦੇ ਨਾਲ ਆਇਆ ਸੀ, ਸਾਡੇ ਪਿੰਡ ਆਇਆ ਸੀ।
ਅੱਛਾ, ਅੱਛਾ।
ਉਹਨੇ ਉੱਥੇ ਉਹਦਾ ਛਿੰਦੇ ਦਾ ਅਖਾੜਾ ਸੀਗਾ, ਸਾਡੇ ਪਿੰਡ ਵਿਆਹ 'ਚ ਬਰਾਤ 'ਚ ਆਇਆ ਸੀ।
ਹੂੰ, ਹੂੰ,
ਉਹਨੇ ਇੱਕ ਦੋ ਗਾਣੇ ਗਾਏ ਸੀ।
ਹੂੰ।
ਉਦੋਂ ਸਾਨੂੰ ਬੜਾ ਵਧੀਆ, ਯਾਰ ਇਹ ਨਵਾਂ ਜਿਹਾ ਮੁੰਡਾ, ਇਹਨੂੰ ਟਾਈਮ ਨਹੀਂ ਦੇ ਰਿਹਾ ਇਹ ਵੀ ਆਪਣਾ ਛਿੰਦਾ।
ਅੱਛਾ। ਆਹੋ, ਉਹਨਾਂ ਦੇ ਚੇਲੇ ਸੀ।
ਹਾਂ, ਉੱਥੇ ਤੁਹਾਨੂੰ ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ। <chuckles>
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ, ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ।
ਜੀ। ਹੂੰ, ਹੂੰ।
ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਜਦੋਂ ਜਵਾਕ ਦੇਖਦੇ ਹੁੰਦੇ ਉਦੋਂ ਉਹਨੇ ਸਾਨੂੰ ਗਾਲਾਂ ਕੱਢੀਆਂ, ਕਹਿੰਦਾ ਭੱਗ ਜਾ, ਭੈਣਾਂ ਦੀਆਂ ਗਾਲਾਂ ਕੱਢੀਆਂ।
ਹਾਂ, ਹਾਂ।
ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ।
ਆਹੋ, ਹਾਂ।
ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਵੀ ਉਹਦਾ ਬਦਲਾ ਲੈਣਾ।
ਗਾਲ ਕੱਢ।
ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ, ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਅੱਛਾ।
ਉਹਦੇ ਤੇ ਨਾ ਅਸੀਂ ਸਾਰੇ ਲੈ ਕੇ ਆ ਗਏ, ਕਿਸੇ ਨੇ ਡੀਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ, ਐਨ ਲਾਈਨਾਂ ਤੋਂ ਲਾ ਕੇ ਆਲੇ ਦੁਆਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਚਲੋ ਉਦੋਂ ਬਾਅਦ ਮੈਨੂੰ ਛਿੰਦਾ ਮਿਲਿਆ, ਸ਼ਮਸ਼ੇਰ ਸੰਧੂ ਦੇ ਬੇਟੇ ਦਾ ਵਿਆਹ ਸੀ, ਉੱਥੇ ਮੈਨੂੰ ਛਿੰਦਾ ਮਿਲਿਆ।
ਹੂੰ। ਬਿਲਕੁਲ।
ਕਹਿੰਦਾ ਯਾਰ ਮੈਂ ਤੇਰਾ ਬੜਾ ਵੱਡਾ ਫੈਨ ਆ। ਮੈਂ ਕਿਹਾ ਭਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਫੈਨ ਆ। ਮੈਂ ਕਿਹਾ ਕੋਈ ਤੁਹਾਨੂੰ ਯਾਦ ਹੋਣਾ, ਤੁਸੀਂ ਸਾਡੇ ਪਿੰਡ ਈਲਵਾਲ ਲੱਗੇ ਸੀ।
ਹੂੰ। ਅੱਛਾ ਜੀ।
ਹਾਂ, ਮੈਂ ਤੁਹਾਡੇ ਪਿੰਡ ਕਾਫੀ ਅਖਾੜੇ ਲਾਏ ਨੇ।
ਹੂੰ।
ਮੈਂ ਕਿਹਾ ਤੁਹਾਡੀ ਐਂਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਮੈਂ ਪਾਈਆਂ ਸੀ। ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ ਓਏ ਉਹ ਤੂੰ ਐ? ਓਏ ਕਹਿੰਦਾ ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ ਵੀ ਯਾਰ ਇਹੀ ਜਿਹੀ ਮੇਰੀ ਕਿਹਦੇ ਨਾਲ ਦੁਸ਼ਮਣੀ ਸੀ ਵੀ ਜਿਹਨੇ ਮੇਰੀ ਗੱਡੀ ਦਾ ਨਕਸ਼ਾ ਹੀ ਬਦਲਤਾ ਹੈ। ਮੈਂ ਉਹਨੂੰ ਕਿਹਾ, ਮੈਂ ਤੁਸੀਂ ਸਾਨੂੰ ਗਾਲ ਕੱਢੀ ਸੀ ਤੇ ਅਸੀਂ ਉਹਦਾ ਬਦਲਾ ਲਿਆ ਸੀ।
ਅੱਛਾ। <laughs>
ਉਹ ਕਹਿੰਦਾ ਯਾਰ, ਕਹਿੰਦਾ ਕਿਆ ਬਾਤ ਹੈ, ਕਹਿੰਦਾ ਫਿਰ ਉਹਨੂੰ ਮੈਂ ਦੱਸਿਆ, ਵਿਚਾਰਾ ਖੁਸ਼ ਵੀ ਬਹੁਤ ਹੋਇਆ।
ਹੂੰ, ਹੂੰ,
ਮੈਂ ਕਿਹਾ ਉਦੋਂ ਸਾਨੂੰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਸਾਰੇ, ਆਪਾਂ ਨੂੰ ਕਿਸੇ ਵੀ ਸਿੰਗਰ ਨੂੰ ਜਾਂ ਕਲਾਕਾਰ ਨੂੰ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਣਾ ਚਾਹੀਦਾ।
ਹੂੰ, ਹੂੰ।
ਮੈਂ ਕਿਹਾ ਅਸੀਂ ਬਦਲਾ ਲਿਆ ਸੀ ਤੁਹਾਤੋਂ।
ਨਹੀਂ, ਨਾਲੇ ਉਹ ਪਰਿਵਾਰਿਕ ਬੰਦੇ ਹੁੰਦੇ ਸੀ, ਪਰਿਵਾਰ ਦੇ ਵਿੱਚ ਬਹਿੰਦੇ ਸੀ, ਖਾਂਦੇ ਸੀ, ਜੇਕਰ ਆਉਂਦੇ ਸੀ।
ਹਾਂ
ਤੇ ਹੁਣ ਤੁਹਾਡਾ ਜਿਹੜਾ ਅਸੀਂ ਸਫ਼ਰ ਪਿੱਛੇ ਦੇਖਿਆ ਪਾਕਿਸਤਾਨ ਦਾ, ਉਹ ਵੀ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਜੀ,
ਲਹਿੰਦਾ ਪੰਜਾਬ ਚੜ੍ਹਦਾ ਪੰਜਾਬ, ਉੱਥੋਂ ਹੀ ਜਿਹੜੀ ਸ਼ੁਰੂਆਤ ਹੋਈ ਸੀ, ਚਲੋ ਉਜੜਿਆ, ਉਸ ਤੋਂ ਬਾਅਦ ਕੁਝ ਲੋਕ ਇੱਧਰ ਚਲੇ ਗਏ।
ਹਾਂ,
ਉਹ ਜਦ ਤੁਸੀਂ ਉੱਥੇ ਧਰਤੀ ਤੇ ਕਿੰਨੀ ਵਾਰ ਤੁਸੀਂ ਜਾ ਚੁੱਕੇ ਤੇ ਕੀ ਮਹਿਸੂਸ ਹੋਇਆ ਉਹਨਾਂ ਲੋਕਾਂ ਨੂੰ ਮਿਲ ਕੇ?
ਮੈਂ ਸਭ ਤੋਂ ਪਹਿਲਾ ਵੀਜ਼ਾ ਮੇਰਾ ਪਾਕਿਸਤਾਨ ਦਾ ਹੀ ਸੀ, ਕੈਨੇਡਾ ਅਮਰੀਕਾ ਜਾਣ ਤੋਂ ਸਭ ਤੋਂ ਪਹਿਲਾਂ ਉਦੋਂ ਗਿਆ ਸੀ ਮੈਂ, ਉਦੋਂ ਜਥੇ ਨਾਲ ਗਿਆ ਸੀ।
ਜੀ। ਅੱਛਾ ਜੀ। ਜੀ।
ਤੇ ਫਿਰ ਹੁਣ ਵੀ ਅਸੀਂ ਕਾਫੀ ਟਰਾਈ ਕਰੀ, ਕਿਉਂਕਿ ਕੈਨੇਡਾ ਦਾ ਵੀਜ਼ਾ ਮਿਲਣਾ ਸੌਖਾ ਹੈ, ਪਰ ਪਾਕਿਸਤਾਨ ਦਾ ਵੀਜ਼ਾ ਮਿਲਣਾ ਬਹੁਤ ਔਖਾ ਹੈ।
ਹੂੰ। ਅੱਛਾ ਜੀ।
ਤੇ ਅਸੀਂ ਸਾਰੀ ਟੀਮ ਗਏ, ਪਹਿਲਾਂ ਗਏ ਤੇ ਸ਼ੂਟਿੰਗ ਕਰਨ, ਉਦੋਂ ਵੀ ਉਦੋਂ ਨਹੀਂ ਸਾਤੋਂ ਹੋਈ, ਕਿਉਂਕਿ ਉਸ ਤਾਂ ਦਾਵਤਾਂ ਹੀ ਨਹੀਂ ਮੁੱਕੀਆਂ ਹੈਗੀਆਂ, ਕਦੇ ਕੋਈ ਇੱਧਰ ਲੈ ਜਾਂਦੇ ਕੋਈ।
ਹੂੰ। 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 ਹੂੰ।
ਪਿਆਰ ਬਹੁਤ ਕਰਦੇ ਨੇ, ਇੱਧਰ ਨਾਲੋਂ ਵੱਧ ਉੱਧਰ ਜ਼ਿਆਦਾ ਲੋਕ ਪਿਆਰ ਕਰਦੇ ਨੇ।
ਅੱਛਾ ਜੀ।
ਲੋਕ ਬੜੇ ਚੰਗੇ ਲੋਕ ਨੇ ਬੜੇ, ਮੈਂ ਕਹਿੰਦਾ ਵੀ ਕੋਈ ਜਿੰਨੇ ਵੀ ਨੇ ਉੱਥੇ ਜਿੱਥੇ ਵੀ ਜਾਂਦੇ ਸੀਗੇ, ਉਹ ਕਹਿੰਦੇ ਸੀ ਵੀ ਤੂੰ ਯਾਰ ਤੇਰੀ ਕਿਵੇਂ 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 ਸੇਵਾ ਕਰੀਏ ਅਸੀਂ, ਕੀ ਕੀ ਰੱਖ ਦਿੰਦੇ ਸੀ ਮੂਹਰੇ, ਤਲੀਆਂ ਤੇ ਚੱਕ ਲੈਂਦੇ ਹੁੰਦੇ ਸੀ।
ਹੂੰ। ਮਤਲਬ ਤਲੀਆਂ ਤੇ ਚੱਕ ਲਿਆ ਬੰਦਾ।